ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਵੱਛੀ ਆ ਐਰਸ਼ਰ, ਇੱਕ ਟੌਪ ਬਰੀਡ ਵੈੜ ਗੱਬਣ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਹੈਗੀ, ਬਰੀਡ ਚੈੱਕ ਕਰੋ ਬਾਈ। ਤੇ ਇੱਕ ਵੈੜ ਆ ਜਿਹੜੀ ਤਾਜੀ ਸੂਈ ਵੀ ਆ, ਤੇ ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਹੈ ਜੀ, ਵੱਛੀ ਦਿੱਤੀ ਆ।
ਬੱਸੀ।
ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜ ਬਾਈ ਜੀ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਵਧੀਆ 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 ਚੱਲਦਾ ਜੀ।
ਕਿਵੇਂ ਚੱਲਦਾ ਕੰਮ ਕਾਰ? ਵਧੀਆ ਚੱਲਦਾ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਹੂੰ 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 ਨੇੜੇ ਪਿੰਡ?
ਨੇੜੇ ਭਦੌੜ, ਨਏ ਵਾਲਾ, ਇਧਰ ਜੰਗੀਆਣਾ, ਸੰਧੂ, ਇਹ ਪਿੰਡਾਂ ਦੇ ਵਿਚਾਲੇ ਆ।
ਹੂੰ ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਠੀਕ ਆ, ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਬਾਈ ਦੂਜਾ ਸੂਆ, ਇਹਨੂੰ ਹੋ ਗਿਆ ਅੱਧਾ ਪੌਣਾ ਘੰਟਾ ਹਜੇ ਬੈਠੀ, ਜਦੋਂ ਬਹਿ ਗਈ ਦੀ ਜੇਰ ਪੈ ਜਾਣੀ, ਤੁਰੀ ਵੀ ਹੈ।
ਕਦੋਂ ਸੂਈ ਆ? ਜੇਰ ਤੁਰ ਪਈ ਹਨਾ।
ਹਾਂ ਪਾਸੇ ਹੈ ਮਗਰ ਬੱਸੀ।
ਹੂੰ ਬੱਚਾ ਕੀ ਆ ਮਗਰ? ਬੱਚਾ ਕੀ? ਵੱਛੀ। ਵੱਛੀ ਬਹੁਤ ਚੰਗੀ ਹੈ ਹਨਾ। ਬੱਚਾ ਬਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਆ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਨਾੜੂਆ ਨਾਲਾ ਜਮਾ ਤਾਜੀ ਆ, ਜੇਰ ਵੀ ਹਜੇ ਪੈਣੀ ਬਾਕੀ ਆ।
ਹਾਂ ਬਾਪਾ ਜੂ, ਜਦੋਂ ਬਹਿ ਗਈ ਉਹਦੀ
ਤੇ ਬੌਲਾ ਕੱਢਿਆ ਜਾਂ ਨਹੀਂ ਬਾਪੂ?
ਥੋੜਾ ਕੱਢੇ ਚਾਰ ਕਿਲੋ।
ਠੀਕ ਆ। ਥਣ ਬੜਾ ਕਮਾਲ ਦਾ ਹਨਾ, ਮੈਂ ਕਹਿੰਦਾ ਮੁੱਠੀ ਵਾਲਾ ਥਣ, ਹੱਥੀ ਚੋਲਿਓ ਚਾਹੇ ਮਸ਼ੀਨ ਨਾਲ ਚੋਲਿਓ, ਇੱਕ ਨੰਬਰ ਥਣ ਲੱਗਿਆ।
ਹਾਂ ਬਾਹਲਾ ਚੰਗਾ ਜੀ। ਲਾ ਠੰਡੀ ਠੁੰਡੀ ਜੀ, ਲਾ ਦੇਖ ਲਓ, ਲਓ ਜੀ ਦੇਖ ਲਓ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ। ਚਵਾ ਚੋਣਾ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਮਗਰਲੇ ਥਣਾਂ ਹੀ ਦੇਖੋ ਚਵਾਈ, ਚਵਾਈ ਬਹੁਤ ਚੰਗੀ ਹੈ ਨਾ ਬਾਪੂ।
ਹਾਂ
ਹੂੰ ਥਣ ਬੜਾ ਕਮਾਲ ਦਾ, ਲੇਵਾ ਬਹੁਤ ਲੈ, ਪਿਛਾਂ ਤੋਂ ਲੇਵਾ ਦੇਖ ਲਓ ਤੇ ਇਧਰੋਂ ਵੀ ਲੇਵਾ ਚੈੱਕ ਕਰ ਲਓ, ਕਮਾਲ ਦਾ, ਕਿਆ ਬਾਤਾਂ ਨੇ ਬਾਈ।
ਇੱਕੋ ਜਿਹਾ ਦੇਖ ਲਓ। ਹਾਂ ਜੀ,
ਕਿੰਨਾ ਦੁੱਧ ਦੇ ਦੂ ਬਾਪੂ ਐਸਟੀਮੇਟ ਜਾਂ?
ਇਹਨੂੰ ਚਾਹੀਦਾ ਵੀਹ ਦੇ ਨੇੜੇ ਤੇੜੇ, ਅਠਾਰਾਂ ਵੀਹ ਇੱਥੇ।
ਹੂੰ ਠੀਕ ਆ, ਖੋਲ ਦੇ ਤੋਰ ਦੇ।
ਹਾਂ ਜੀ,
ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ। ਜੇਰ ਦਾ ਵੀ ਲੜ ਤੁਰਿਆ ਵਾ, ਜੇਰ ਵੀ ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਪੈ ਜਾਣੀ ਆ। ਬਿਊਟੀ ਚੈੱਕ ਕਰ ਲਓ, ਫੇਸ ਦੀ ਬਿਊਟੀ ਕਮਾਲ ਆ, ਬਰੀਡ ਇੱਕ ਨੰਬਰ ਆ। ਜਿਵੇਂ ਗਰਮੀ ਦਾ ਮੌਸਮ ਆਉਂਦਾ ਫੁੱਲ ਕਾਮਯਾਬ ਰਹੂ, ਗਰਮੀ ਬਿਲਕੁਲ ਨਹੀਂ ਮੰਨਣੀ। ਤੇ ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਆਊ ਕਿ ਨਹੀਂ ਬਾਪੂ?
ਹਾਂ ਫੈਟ ਫੁੱਲ ਵਧੀਆ।
ਬਰੀਡ ਇੱਕ ਨੰਬਰ ਆ ਗਈ ਬਾਕੀ।
ਆ ਪਾਸੇ ਸਾਈਡ ਤੋਂ ਵੀ ਦਿਖਾ ਦੇ,
ਹਾਂ, ਲੇਵੇ ਦੀ ਸਫਾਈ ਸਫੂਈ ਬਹੁਤ ਆ ਯਾਰ, ਥਣ ਬੜਾ ਕਮਾਲ ਦਾ।
ਬੜਾ ਚੰਗਾ ਥਣ ਲੱਗਿਆ, ਚਬਾਈ ਚੂਈ ਤਾਂ ਗੱਲਾਂ ਹੀ ਛੱਡ ਦੇ।
ਬਾਕੀ ਠੰਡੀ ਆ, ਬਾਪੂ ਨੇ ਧਾਰਾਂ ਮਾਰੀਆਂ ਨੇ, ਚਵਾਈ ਇੱਕ ਨੰਬਰ, ਠੰਡੀ ਫੁੱਲ, ਚਵਾਈ ਵੀ ਚੰਗੀ ਆ।
ਹਾਂ ਜੀ ਹਾਂ, ਆਪ ਤਾਂ ਨਿਆਣਾ ਵੀ ਨਹੀਂ ਪਾਇਆ ਜੀ।
ਹੂੰ ਨਿਆਣਾ ਵੀ ਨਹੀਂ ਪਾਇਆ। ਲੈ ਲੇਵਾ ਦੇਖੋ ਪਛਾਂ, ਕਿਆ ਬਾਤ ਆ, ਲੇਵਾ ਬਹੁਤ ਆ ਬਾਪੂ ਬੈਠਦਾ ਹਨਾ।
ਹਾਂ ਉਰਲੇ ਪਾਸੇ ਸਾਈਡ ਸੂਟ ਤੋਂ ਸਾਰੇ ਦਿਖਾ ਦੇ। ਹਾਂ ਜੀ ਹਾਂ,
ਹੂੰ ਤਾਜੀ ਸੂਈ ਆ, ਕੁਸਕ ਬੌਲਾ ਕੱਢ ਲਿਓ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਲਾਈਆਂ ਦਿਖਾਉਂਦੀਆਂ ਨਾ, ਸ਼ਾਮ ਤੱਕ ਲੇਵਾ ਵਧੀਆ ਭਰ ਲੂਗੀ ਹੋਰ ਵੀ।
ਐ ਜਮੀ ਨਹੀਂ ਜੀ ਪੈਰ ਪੂਰ ਕੱਢਦੀ। ਲੈ
ਲੈ ਕਿਆ ਬਾਤ ਆ, ਕੁਆਲਿਟੀ ਚੈੱਕ ਕਰ ਲਓ, ਲੈ ਇੱਕ ਨੰਬਰ ਲੇਵਾ।
ਆ ਦਿਖਾ ਬਾ, ਜੇ ਪੈ ਜਾਣੀ ਐ ਜਦੋਂ ਬਹਿ ਗਈ ਕੱਚੇ ਥਾਂ ਬੰਨ ਦੇਂਗੇ, ਜੇ ਪੱਕੇ ਥਾਂ
ਹੂੰ ਤੇ ਮੁੱਲ ਕੀ ਆ ਬਾਪੂ ਜਾਇਜ਼ ਇਹਦਾ?
ਬੋਲੇ ਤਾਂ ਜਮੇ ਜੀ ਜਾਇਜ਼ ਹੀ ਕਰਾਂਗੇ ਸੱਤਰ ਹਜ਼ਾਰ।
ਸੱਤਰ ਹਜ਼ਾਰ ਜਮਾ ਜਾਇਜ਼ ਮੁੱਲ ਆ, ਸੱਤਰ ਹਜ਼ਾਰ ਮਾਨ ਤਾਨ ਹੋ ਜਾਊਗਾ ਬਈ।
ਹਾਂ, ਤੇ ਬੱਸੀ ਦਾ ਕੋਈ ਅੰਤ ਨਹੀਂ ਮਗਰ ਜਿਹੜਾ ਬੱਸੀ ਹੈ, ਇਹਦੇ ਨਾਲ ਕਾ ਦਿਖਾ ਦੀ ਬੱਸੀ ਦਾ ਜਮਾ ਤਾਜ਼ਾ।
ਬੈੜ ਚੰਗੀ ਆ, ਸੂਈ ਸਵਾਈ ਆ, ਨਾੜੂਆ ਨਾਲ ਜਮਾ ਤਾਜੀ, ਬੱਚਾ ਵੀ ਵੱਛੀ ਆ, ਵੱਛੀ ਵੀ ਕੁਆਲਿਟੀ ਵਾਲੀ ਆ।
ਹਾਂ ਜੀ ਹਾਂ,
ਦੋ ਨਗ ਮਿਲਣੇ ਆ ਬਾਈ। ਮੁੱਲ ਵੀ ਵੈਸੇ ਜਾਇਜ਼ ਆ, ਮੁੱਲ ਜਮਾ ਸੱਤਰ ਹਜ਼ਾਰ।
ਜੇ ਇਹ ਜਿਹਾ ਪਸ਼ੂ ਗਾਂ ਚੰਗੀ ਨੇ ਆਪਾਂ ਮੁੱਲ ਸਹੀ ਕਰੇ।
ਨਹੀਂ ਜਮਾ ਸਹੀ ਆ ਯਾਰ, ਜਾਇਜ਼ ਆ, ਕਿਉਂ ਮਾਨਤਾਨ ਹੋ ਜਾਣਾ, ਮੁੱਲ ਜਾਇਜ਼ ਆ।
ਹਾਂ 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 ਹਾਂ, ਮਾਨ ਤਾਣ ਕਰਦੇ।
ਅੱਗੇ ਦੋ ਨੰਬਰ ਤੇ ਕਿਹੜਾ ਸੂਆ ਬਾਪੂ,
ਦੂਜਾ ਸੂਆ ਜੀ,
ਕਿੰਨੇ ਦਿਨਾਂ ਦੀ ਕੱਚੀ?
ਕੱਚੀ ਲੈ ਜੂ ਹਫਤਾ ਤਾਂ ਨਾਲ ਪਵਾਤੀ ਚੱਲ ਪਵਾਉਂਦੇ ਕਰਕੇ ਹਜੇ ਹਫਤਾ ਲੈ ਜੂ।
ਠੀਕ ਆ, ਹਫਤਾ ਲੈ ਜੂ।
ਲੈ
ਲੇਵਾ ਦੇ, ਸਫਾਈ ਦੇ, ਢਿੱਲਾਂ ਦੇ, ਢਿੱਲਾਂ ਬਹੁਤ ਪਈਆਂ ਹਨਾ ਬਾਪੂ, ਬਰੀਕੀ ਚ ਬਾਹਲੀ ਆ।
ਐ ਠੰਡੀ ਠੁੰਡੀ ਤਾਂ ਅੰਤੀ ਨਹੀਂ ਕੋਈ। ਲੈ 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 ਲੈ
ਲੈ ਆ ਸਾਰੀਆਂ ਬਲ ਢਿੱਲਾਂ ਕੱਢੋ, ਲੈ ਠੰਡੀ ਦੇਖੋ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ,
ਲੇਵਾ ਦੇ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਨਾ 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 ਲੈ,
ਲੇਵਾ ਦੇਖੋ ਲੈ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਹਜੇ ਦਿਨ ਜਦੋਂ ਨਾ ਤਿਆਰ ਹੋਊ ਉਦੋਂ ਅਸਲ ਪਤਾ ਦੱਸੂ ਇਹ।
ਹੂੰ ਬਿਊਟੀ ਚੈੱਕ ਕਰਕੇ ਨਹੀਂ ਬਾਪੂ?
ਹਾਂ ਜੀ ਹਾਂ,
ਹੂੰ ਬਿਊਟੀ ਇੱਕ ਨੰਬਰ ਆ, ਪ੍ਰਿੰਟ ਪ੍ਰਿੰਟ ਪੂਰਾ ਚੰਗਾ। ਖੋਲ ਦੇ ਬਾਪੂ, ਤੋਰ ਦੇ। ਬਰੀਡ ਇੱਕ ਨੰਬਰ ਆ ਬਈ, ਕੁਆਲਿਟੀ ਚੰਗੀ ਆ, ਵਾ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਕਿੰਨਾ ਕੁ ਰਿਕਾਰਡ ਆ ਬਾਪੂ ਦੁੱਧ ਦਾ?
ਦੋ ਤਾਂ ਚਾਹੀਦਾ ਤੀਹ ਪੈਂਤੀ ਲੀਟਰ ਜਿਹਨੂੰ ਸੌਖਾ ਜਾ, ਕੱਦ ਕੁੱਦ ਬਹੁਤ ਆ, ਕਿਸੇ ਪਾਸੋਂ ਵੀ ਨੁਕਸ ਨਹੀਂ ਕੱਢ ਸਕਦਾ ਬੰਦਾ।
ਹੂੰ ਹੂੰ ਸਹੀ ਗੱਲ ਆ ਬਈ, ਬਾਪੂ ਦੀ ਗੱਲ ਸਹੀ ਆ, ਕਿਸੇ ਪਾਸਿਓਂ ਨਹੀਂ ਨੁਕਸ ਕੱਢ ਸਕਦੇ।
ਤੋਰ ਚ ਜਾਂ ਕਿਸੇ ਚੱਡੇ ਥਣ ਨੂੰ ਸ਼ੈਡ ਵਗੈਰਾ
ਹੂੰ ਹਾਂ ਲੈ ਆਏ ਤੋਰਾ ਤਾਰਾ ਵੀ ਇੱਕ ਨੰਬਰ ਆ, ਕੋਈ ਪੈਰਾਂ ਦੀ ਨਹੀਂ ਕੱਚੀ, ਕੱਦ ਦੀ ਨਹੀਂ ਕੱਚੀ, ਕੋਈ ਕੱਦ ਵੀ ਫੁੱਲ ਆ, ਪ੍ਰਿੰਟ ਵੀ ਫੁੱਲ ਆ, ਬਰੀਡ ਵੀ ਫੁੱਲ ਆ, ਜਾਤ ਵੀ ਫੁੱਲ ਆ ਤੇ ਲੇਵਾ ਵੀ ਫੁੱਲ ਹੀ ਆ ਬਈ। ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਬਾਕੀ ਮੇਰਾ ਛੇ ਫੁੱਟ ਕੱਦ ਹੈ, ਦੇਖ ਲਓ ਜੀ।
ਹੂੰ ਕੱਦ ਫੁੱਲ ਆ ਹਨਾ, ਬਰੀਡ ਇੱਕ ਨੰਬਰ ਆ। ਤੇ ਕੀ ਮੁੱਲ ਆ ਫਿਰ ਬਾਪੂ ਕੱਚੀ ਕੱਚੀ ਦਾ?
ਮੁੱਲ ਤਾਂ ਇੱਕ ਵੀ ਹੈ।
ਇੱਕ ਲੱਖ ਵੀਹ ਹਜ਼ਾਰ ਰੁਪਏ, ਮਾਨਤਾਨ ਹੋ ਜੂ।
ਹਾਂ, ਮਾਂ ਤਾਂ ਜ਼ਰੂਰ ਹੋਊ, ਪਰ ਜਿਹਨੇ ਰੁਪਈਏ ਲਾਉਣੇ ਆ ਪਰ ਉਹ ਫੋਨ ਕਰ ਰਹੇ, ਚੰਗੀ ਚੀਜ਼ ਦਾ ਫਿਰ ਚੰਗਾ ਮੁੱਲ ਹੀ ਹੁੰਦਾ, ਵੱਧ ਚੰਗੀ ਹੈ ਜੀ।
ਠੀਕ ਆ। ਹੂੰ ਹੂੰ ਸਹੀ ਗੱਲ ਆ ਬਾਈ, ਇੱਕ ਲੱਖ ਵੀਹ ਹਜ਼ਾਰ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਬਾਪੂ ਦੀ ਗੱਲ ਸਹੀ ਹੈ, ਚੰਗੀ ਬਹੁਤ ਆ।
ਹਾਂ, ਜਿਹਨੇ ਘਰੇ ਮਤਲਬ ਰੱਖਣੇ, ਬਾਹਲੀਆਂ ਗਾਂਗਾਂ ਰੱਖਣ ਦੀ ਲੋੜ ਨਹੀਂ।
ਹੂੰ ਕਿਸੇ ਪਾਸਿਓਂ ਮਾਰ ਨਹੀਂ ਖਾਂਦੀ ਹੂੰ ਹੂੰ ਨਾ ਤਾਂ ਲੇਵੇ ਕੰਨਿਓ, ਨਾ ਥਣ ਕੰਨਿਓ, ਨਾ ਕੱਦ ਕੰਨਿਓ, ਹੂੰ ਕੋਈ ਪੈਰਾਂ ਕੰਨਿਓ ਨਹੀਂ ਮਾਰ ਖਾਂਦੀ, ਸਹੀ ਹੈ ਨਾ।
ਨਾ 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 ਜੀ, ਜਮੇ ਨਹੀਂ ਐ ਰਾਜੀ, ਕੋਈ ਲਿੱਸੀ ਨਹੀਂ ਕਿਸੇ ਪਾਸੋਂ ਵੀ। ਨਾ ਨਾ ਜੀ ਨਾ।
ਫੇਸ ਫੂਸ ਪੂਰਾ ਚੰਗਾ, ਕੱਦ ਪ੍ਰਿੰਟ ਬਰੀਟ ਓਕੇ ਆ ਬਾਈ, ਮੁੱਲ ਵੀ ਬੈੜ ਦੇ ਹਿਸਾਬ ਨਾਲ ਠੀਕ ਆ ਬਾਈ, ਜਾਇਜ਼।
ਹਾਂ ਜੀ ਹਾਂ,
ਅੱਗੇ ਬਾਪੂ ਵੱਛੀ ਆ ਗਈ, ਯਾਰ ਸ਼ਹਿਰ ਆ ਗਈ।
ਐਰ ਸੈਰ ਪਿਓਰ, ਐਰ ਸੈਰ ਜੀ, ਜਮਾ ਜੀ ਨੂੰ ਐਰ ਸੈਰ ਪਿਓਰ ਕਹਿੰਦੇ।
ਕਿੰਨੀ ਉ ਕਿੰਨ ਕਿੰਨੀ ਕੁ ਉਮਰ ਹੈ ਇਹਦੀ?
ਉਹ ਤਾਂ ਮੇਰੇ ਸਾਹ ਦੋ ਕੁ ਮਹੀਨਿਆਂ ਨੂੰ ਟੀਕਾ ਲੈ, ਚੰਗੀ ਸੇਵਾ ਕਰੀ ਕਿਸੇ ਨੇ।
ਹੂੰ ਝੋਲੀ ਚੰਗੀ ਆ ਨਾ।
ਹਾਂ,
ਲੈ ਬਈ ਚਾਰ ਹੀ ਥਣ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਫੇਸ ਫੂਸ ਬਹੁਤ ਚੰਗਾ।
ਬੜਾ ਚੰਗਾ ਥਣ ਹੈ ਜੀ, ਥਣ ਦਿਖਾਤੇ ਲੈ,
ਹੂੰ ਲੈ ਦੁਬਾਰੇ ਦਿਖਾ ਦਿੰਦੇ ਆ ਬਈ, ਕਿਆ ਬਾਤ ਆ, ਇੱਕ ਨੰਬਰ ਥਾਂ।
ਬੜਾ ਗੁਲਾਬੀ ਥਣ, ਪੂਰਾ ਚੰਗਾ ਥਣ ਹੈ।
ਬਿਊਟੀ ਦੇਖੀ ਬਾਪੂ, ਫੇਸ ਦਿਖਾ ਦੇ, ਬੋਦੀ ਬਾਦੀ ਦੇਖ ਕਿੰਨੀ ਘੈਂਟ ਹੈ ਨਾ।
ਲਓ, ਕਿਸੇ ਪਾਸੋਂ ਵੀ ਕਮੀ ਨਹੀਂ ਬੱਸੀ 'ਚ।
ਹੂੰ ਸਹੀ ਆ,
ਜਿਹਨੇ ਪਾਲਣੀ ਹੈ ਘਰੇ, ਬਹੁਤ ਚੰਗੀ ਚੀਜ਼ ਹੈ ਸਰ, ਬਹੁਤ ਬੱਸੀ ਘੱਟ ਮਿਲਦੀ ਹੈ, ਜਮੇ ਨਹੀਂ, ਬਹੁਤ ਘੱਟ ਮਿਲਦੀ ਹੈ।
ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ।
ਇਹਦਾ ਦੋ ਬੰਦਿਆਂ ਨੇ ਫਰਮਾਇਸ਼ ਹੀ ਕਰੀ ਹੈ, ਮੈਂ ਕਿਹਾ ਲਿਆ ਦਿੰਦੇ।
ਹੂੰ ਖੋਲ ਦੇ ਬਾਪੂ, ਤੋਰ ਦੇ। ਹੂੰ ਖੋਲ ਦੇ ਬਾਪੂ।
ਇੱਕ ਨੰਬਰ ਬਰੀਡ ਆ, ਕੱਦ ਠੀਕ ਆ, ਸਿਹਤ ਵੀ ਟੀਕਾ ਲੈ ਲੂ ਬਾਪੂ ਹਨਾ?
ਹਾਂ ਹਾਂ ਹਾਂ, ਪਾਇਆ ਦਾਣਾ ਦੂਣਾ ਚੰਗਾ ਇਹਨੂੰ, ਸਮਾਨ ਸਮੂਨ।
ਥੋੜੀ ਸੇਵਾ ਨਾਲ ਬਈ ਟੀਕਾ ਲੈ ਲੈਣਾ। ਹੂੰ, ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਚੰਗਾ ਕਰਮ ਵਾਲੀ ਦਾ। ਚਾਰ ਥਣ ਗੁਲਾਬੀ ਥਣ ਹੈਗੇ। ਤੇ ਕੀ ਮੁੱਲ ਆ ਬਾਪੂ ਜਾਇਜ਼ ਜਿਹਾ?
ਇਹਦਾ ਬੱਤੀ ਹਜ਼ਾਰ।
ਬੱਤੀ।
ਹਾਂ, ਹੋ ਜੂਗਾ।
ਠੀਕ ਆ, ਮਾਨਤਾਨ ਹੋ ਜੂ। ਠੀਕ ਆ, ਬੱਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਵੱਛੀ ਚੰਗੀ ਆ, ਕੁਆਲਿਟੀ ਵਾਲੀ ਆ, ਜਾਤ ਵਾਲੀ ਆ, ਬਰੀਡ ਵਾਲੀ ਆ, ਮਸਤੀ ਕਰਦੀ ਆ ਹੈ।
ਦੇਖ, ਹਾਂ, ਟੱਪਦੀ ਵੀ ਹੈ।
ਹੂੰ, ਖਾਧੀ ਵੀ ਆ, ਖੁਰਾਕ ਦੱਸਦੀ ਆ।
ਹਾਂ।
ਤੇ ਨਗ ਸੀ ਬਾਪੂ ਕੋਲੇ ਬਈ ਤਿੰਨ, ਤੇ ਵੱਛੀ ਵੀ ਚੰਗੀ ਆ, ਤੇ ਆਹ ਵੈੜ ਦਾ ਤਾਂ ਕੋਈ ਅੰਤ ਹੀ ਨਹੀਂ, ਫੁੱਲ ਬਰੀਡ ਹੈਗੀ। ਤੇ ਆਹ ਵੈੜ ਤਾਜੀ ਸੂਈ, ਮੁੱਲ ਬਾਪੂ ਨੇ ਜਮਾਂ ਜਾਇਜ਼ ਰੱਖਿਆ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।